ਘੁੰਮਣ ਫਿਰਨ ਦੇ ਸ਼ੌਕੀਨ ਸੀ, ਇੱਧਰ ਜਾ ਵੜੇ, ਉੱਧਰ ਜਾ ਵੜੇ, ਤੇ ਮਤਲਬ ਪੂਰੀ ਐਸ਼ ਜਿਵੇਂ ਕਹਿੰਦੇ ਹੁੰਦੇ ਆ, ਫੁੱਲ ਐਸ਼ ਹੀ ਕੀਤੀ ਕੀਤੀ ਬਾਪੂ ਦੇ ਸਿਰ ਤੇ। ਐਵੇਂ ਕਹੀਏ ਆਪਾਂ ਕਦੇ ਪਾਣੀ ਦਾ ਗਲਾਸ ਨਹੀਂ ਪੀਤਾ ਸੀ। ਚੱਲ ਜਿਹੇ ਜਿਹੇ ਹਾਲਾਤਾਂ 'ਚ ਪਲੇ ਆ, ਰਹੇ ਆ, ਸਭ ਕੁਝ ਖੁੱਲ੍ਹਾ ਡੁੱਲਾ ਸੀ, ਐਵੇਂ ਕਹੀਏ ਪ੍ਰਮਾਤਮਾ ਦੀ ਫੁੱਲ ਕਿਰਪਾ ਸੀ। ਪਰ ਉਹੀ ਗੱਲ ਵੀ ਉਹਨਾਂ ਟਾਈਮਾਂ 'ਚ ਜੇ ਮੈਂ ਕੰਮਾਂ ਬਾਰੇ ਸੋਚਦਾ ਨਾ, ਰੱਬ ਨੇ ਟੈਲੈਂਟ ਬੜਾ ਦਿੱਤਾ ਸੀ। ਮੇਰੇ ਘਰ ਦਾ ਸਾਰਾ ਕੰਮ ਕਰਕੇ, ਮੇਰੀ ਬੱਚੀ ਨੂੰ ਸਪੈਸ਼ਲ ਨੂੰ ਉਹਨੂੰ ਸਾਰਾ ਕੁਝ ਤਿਆਰ ਬਿਆਰ ਕਰਕੇ, ਨਵਾ ਧਵਾ ਕੇ, ਸਾਰਿਆਂ ਨੂੰ ਰੋਟੀ ਪਾਣੀ ਕਰਾ ਕੇ ਇੱਥੇ ਨਾਲ ਮੇਰੇ ਆ ਕੇ ਖੜ੍ਹਦੇ ਆ।
ਦੇਖੋ, ਘਰ ਦਾ ਕੰਮ ਤਾਂ ਚੱਲੀ ਜਾਣਾ ਸਾਰੀ ਜ਼ਿੰਦਗੀ, ਉਹਦੇ ਨਾਲ ਨਾ ਤਾਂ ਕੁਝ ਸਿੱਖਣ ਨੂੰ ਮਿਲਣਾ, ਨਾ ਕੋਈ ਕਮਾਈ ਹੋਣੀ ਹੈ। ਜੀ ਰੱਬ ਨੇ ਜਿਹਨੂੰ ਸਬਰ ਸੰਤੋਖ ਦਿੱਤਾ ਨਾ, ਉਹਨੂੰ ਸਭ ਕੁਝ ਦਿੱਤਾ। ਨਹੀਂ ਤਾਂ ਤੁਹਾਡੇ ਕੋਲ ਕਰੋੜਾਂ ਵੀ ਹੈ, ਅਰਬਾਂ ਵੀ ਹੈ, ਤੁਹਾਡੇ ਕੋਲ ਸਬਰ ਸੰਤੋਖ ਹੈ ਨਹੀਂ ਨਾ, ਤੁਹਾਨੂੰ ਟੇਕ ਹੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, Panj Pani Tv ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਸੀਂ ਤੁਹਾਨੂੰ ਆਪਣੇ ਚੈਨਲ ਤੇ ਅ, ਵੱਖ-ਵੱਖ ਸਟੋਰੀਆਂ ਦਿਖਾਉਂਦੇ ਰਹਿੰਦੇ ਹਾਂ ਜਿਹਦੇ ਨਾਲ ਤੁਹਾਨੂੰ ਇਨਸਪੀਰੇਸ਼ਨ ਮਿਲੇ, ਕੋਈ ਮੈਸੇਜ ਮਿਲੇ। ਅੱਜ ਇਸੇ ਤਰ੍ਹਾਂ ਦੀ ਇੱਕ ਸਟੋਰੀ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ। ਬਠਿੰਡਾ ਦੀਆਂ ਝੀਲਾਂ ਤੇ ਖੜੇ ਹਾਂ। ਪਹਿਲਾਂ ਦਿਖਾ ਦਈਏ, ਬਠਿੰਡਾ ਅ, ਫਿਰੋਜ਼ਪੁਰ ਰੋਡ ਤੇ ਖੜੇ ਹਾਂ ਇਸ ਵਕਤ ਅਸੀਂ। ਇੱਥੇ ਅਸੀਂ ਜਦੋਂ ਅਕਸਰ ਲੰਘਦੇ ਸੀਗੇ ਤੇ ਇੱਥੇ ਅਸੀਂ ਦੇਖਦੇ ਸੀ ਇੱਕ ਸਰਾਂ ਦੇਸੀ ਫੂਡ ਨਾਮ ਦਾ ਇੱਕ ਛੋਟੇ ਹਾਥੀ ਦੇ ਵਿੱਚ ਮੋਡੀਫਾਈ ਕਰਕੇ ਇੱਕ ਛੋਟਾ ਜਿਹਾ ਫੂਡ ਕੋਰਟ ਬਣਾਇਆ ਗਿਆ। ਤੇ ਉਹਦੇ ਅੰਦਰ ਅਸੀਂ ਜਦੋਂ ਦੇਖਿਆ, ਅਸੀਂ ਉਸ ਲੜਕੇ ਨੂੰ ਪਛਾਣਿਆ। ਉਹ ਅਸੀਂ ਕਾਫੀ ਟਾਈਮ ਪਹਿਲਾਂ ਦੇਖਦੇ ਹੁੰਦੇ ਸੀ, ਸ਼ਹਿਰ ਦੇ ਵਿੱਚ ਮੁੰਡਾ ਇਹ ਗੇੜੀਆਂ ਲਾਉਂਦਾ ਹੁੰਦਾ ਸੀ ਮੋਟਰਸਾਈਕਲਾਂ ਤੇ। ਅੱਜ ਉਹਨੂੰ ਦੇਖਿਆ ਸੀ ਇੱਕ ਮਿਹਨਤ ਕਰਦੇ ਹੋਏ, ਤਾਂ ਸਾਨੂੰ ਲੱਗਿਆ ਕਿ ਇਹਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ ਕਿ ਕਿਸ ਤਰ੍ਹਾਂ ਉਹਨਾਂ ਨੇ ਕੰਮ ਸ਼ੁਰੂ ਕੀਤਾ ਤੇ ਕੀ ਗੱਲਬਾਤ, ਪੂਰੀ ਕਹਾਣੀ ਕੀ ਇਹਨਾਂ ਦੀ। ਤਾਂ ਤਾਂ ਮੈਂ ਤੁਹਾਨੂੰ ਦਿਖਾ ਦੀ ਤਸਵੀਰਾਂ। ਅ, ਅੰਦਰ ਦੇਖੋ, ਇਸ ਤਰ੍ਹਾਂ ਦਾ ਇੱਕ ਮੋਡੀਫਾਈ ਕਰਕੇ ਇੱਕ ਗੱਡੀ ਨੂੰ ਬਣਾਇਆ ਗਿਆ, ਫੂਡ ਛੋਟਾ ਇੱਕ ਰੈਸਟੋਰੈਂਟ ਕਹਿ ਸਕਦੇ ਹਾਂ। ਕੀ ਕੁਝ ਮਿਲਦਾ ਇੱਥੇ, ਨੀਚੇ ਸਾਰਾ ਮੈਨੂ ਵੀ ਦੇ ਰੱਖਿਆ ਬਕਾਇਦਾ। ਆਪਾਂ ਬਾਅਦ ਚ ਗੱਲਬਾਤ ਕਰਾਂਗੇ ਅ, ਬਾਈ ਨਾਲ ਕਿ ਕਿਸ ਤਰ੍ਹਾਂ ਇਸ ਕੰਮ 'ਚ ਪਏ ਇਹਨੇ। ਥੋੜਾ ਨਾਮ ਦੱਸ ਦਿਓ ਸਾਡੇ ਦਰਸ਼ਕਾਂ ਨੂੰ।
ਮੇਰਾ ਨਾਂ ਜੀ ਗੁਰਤੇਜ ਸਿੰਘ।
ਬਾਈ, ਅਸੀਂ ਪਹਿਲਾਂ ਦੇਖਦੇ ਹੁੰਦੇ ਸੀ ਮੋਟਰਸਾਈਕਲ ਤੇ ਤੇ ਸ਼ਹਿਰ 'ਚ, ਬਹੁਤ ਪਹਿਲਾਂ ਦੀ ਗੱਲ ਹੈ, ਤੁਸੀਂ ਸ਼ਹਿਰ 'ਚ ਗੇੜੀਆਂ ਲਾਉਂਦੇ ਸੀ। ਅੱਜ ਜਦੋਂ ਅਸੀਂ ਲੰਘਦੇ ਸਾਡੇ ਨਿਗਾਹ ਪਈ ਤੁਹਾਡੇ ਤੇ, ਬਸ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ।
ਕਿਵੇਂ ਇਸ ਕੰਮ ਦੀ ਸ਼ੁਰੂਆਤ ਹੋਈ, ਕਿੱਥੋਂ ਤੋਂ ਦੱਸੋ ਪਹਿਲਾਂ ਲਾਈਫ ਤੇ ਹੁਣ ਟਰਾਂਸਫਾਰਮੇਸ਼ਨ ਕਿਵੇਂ ਹੋਈ?
ਹਾਂਜੀ, ਅੱਧਾ ਜੀ ਫਾਦਰ ਸਾਹਿਬ ਸਰਕਾਰੀ ਨੌਕਰੀ ਤੇ ਸੀਗੇ ਤੇ ਉਦੋਂ ਫਿਰ ਕੋਈ ਬਾਹਲੀਆਂ ਫਿਕਰ ਨਹੀਂ ਸੀਗੀਆਂ ਤੇ ਮੋਟਰਸਾਈਕਲ ਲੈ ਕੇ ਕਦੇ ਇੱਧਰ ਗੇੜੀ ਕਦੇ ਉੱਧਰ, ਪਰ ਐ ਕਿਸੇ ਤੋਂ ਲਾਂਭਾ ਨਹੀਂ ਕੱਟਿਆ ਕਦੇ। ਘੁੰਮਣ ਫਿਰਨ ਦੇ ਸ਼ੌਕੀਨ ਸੀ, ਇੱਧਰ ਜਾ ਵੜੇ ਉੱਧਰ ਜਾ ਵੜੇ, ਤੇ ਮਤਲਬ ਪੂਰੀ ਐਸ਼ ਜਿਵੇਂ ਕਹਿੰਦੇ ਹੁੰਦੇ ਫੁੱਲ ਐਸ਼ ਹੀ ਕੀਤੀ ਕੀਤੀ ਬਾਪੂ ਦੇ ਸਿਰ ਤੇ। ਐਵੇਂ ਕਹੀਏ ਆਪਾਂ ਕਦੇ ਪਾਣੀ ਦਾ ਗਲਾਸ ਨਹੀਂ ਪੀਤਾ ਸੀ ਚੱਕ। ਤੇ ਉਹ ਗੱਲਾਂ ਨੂੰ ਕਾਫੀ ਸਾਲ ਹੋ ਗਏ। ਤੇ ਉਸ ਤੋਂ ਬਾਅਦ ਚ ਚਲੋ ਜ਼ਿੰਦਗੀ ਕਈ ਮੋੜ ਮਤਲਬ ਲੈਂਦੀ ਹੈ। ਵਿਆਹ ਹੋਇਆ ਜੀ, ਵਿਆਹ ਹੋ ਕੇ ਚਲੋ ਉਦੋਂ ਵੀ ਬਾਪੂ ਸਰਕਾਰੀ ਨੌਕਰੀ ਸੀ, ਚਲੋ ਮੈਂ ਵੀ ਲੱਗਿਆ ਵਾ ਸੀ ਥਰਮਲ 'ਚ, ਕੰਟਰੈਕਟ ਬੇਸ ਤੇ ਲੱਗਿਆ ਸੀ ਆਪਣਾ, ਚਲੋ ਟਾਈਮ ਪਾਸ ਹੋਈ ਜਾਂਦਾ ਸੀ, ਆਪਾਂ ਨੂੰ ਬਾਹਲੀ ਟੈਨਸ਼ਨ ਹੈ ਨਹੀਂ ਸੀ ਵੀ ਆਪਾਂ ਸਬਰ ਜਿਹੇ ਵਾਲੇ ਬੰਦੇ ਆ ਵੀ ਬਸ ਵਧੀਆ ਖਾ ਲਈਏ ਪਾ ਲਈਏ ਬਸ। ਉਸ ਤੋਂ ਬਾਅਦ ਜੀ ਥਰਮਲ ਬੰਦ ਹੋ ਗਿਆ। ਚਲੋ ਮੇਰਾ ਬੇਟਾ ਹੈ, ਉਹ ਇਸ ਟਾਈਮ ਅੱਠਵੀਂ ਕਲਾਸ 'ਚ ਹੈ। ਬੇਟੀ ਮੇਰੀ ਥੋੜ੍ਹੀ ਜਿਹੀ ਮਤਲਬ ਸਮਝ ਲਓ ਵੀ ਸਪੈਸ਼ਲ ਚਾਈਲਡ ਹੈ। ਮੈਂ ਚਲੋ ਪਹਿਲਾਂ ਗੱਡੀ ਤੇ ਡਰਾਈਵਰੀ ਕੀਤੀ, ਫਿਰ ਬੱਚੇ ਕੋਲੇ ਟਾਈਮ ਨਹੀਂ ਦੇ ਸਕਦਾ ਸੀ, ਬੰਦਿਸ਼ਾਂ ਬਾਹਲੀਆਂ, ਚੌਵੀ ਘੰਟੇ ਰੋਡ ਤੇ ਵੀ ਕਈ ਵਾਰ ਰਹਿਣਾ ਪੈਂਦਾ ਸੀਗਾ। ਤੇ ਮੈਨੂੰ ਇੱਕ ਜਦੋਂ ਫੈਮਿਲੀ ਥੋੜ੍ਹੀ ਸਿਕਿਉਰ ਨਾ ਹੋਵੇ ਨਾ, ਖਾਸ ਕਰ ਫਾਈਨੈਂਸ਼ੀਅਲੀ, ਤਾਂ ਡਰ ਜਿਹਾ ਲੱਗਦਾ ਵੀ ਯਾਰ ਕਿਤੇ ਜੇ ਕੁਛ ਹੋ ਗਿਆ ਤਾਂ ਇੱਕ ਤਾਂ ਮੇਰੀ ਬੱਚੀ ਨੂੰ ਐ ਪ੍ਰੋਬਲਮ ਹੈ। ਮੈਨੂੰ ਉਦੋਂ ਪਤਾ ਲੱਗ ਚੁੱਕਿਆ ਸੀਗਾ ਵੀ ਮੇਰੀ ਬੇਟੀ ਨੂੰ ਪ੍ਰੋਬਲਮ ਹੈਗੀ। ਉਸ ਤੋਂ ਬਾਅਦ ਮੈਂ ਆਟੋ ਲੈਤਾ ਜੀ। ਆਟੋ ਲੈਤਾ ਤੇ ਮੇਰੇ ਸਭ ਤੋਂ ਪਹਿਲਾਂ ਨਹੀਂ, ਬਾਕੀ ਮੇਰੇ ਮਨ ਦੇ ਵਿੱਚ ਇਹੀ ਹੈ ਵੀ ਯਾਰ ਮੈਂ ਵੀ ਨਾ ਯਾਰ ਲੋਕਾਂ ਦੀ ਸੇਵਾ ਕਰਾਂ, ਕਿਉਂਕਿ ਜਦੋਂ ਮੇਰੀ ਬੱਚੀ ਹੋਣ ਵਾਲੀ ਸੀ ਨਾ, ਉਦੋਂ ਮੇਰੀ ਵਾਈਫ ਨੂੰ ਲਿਜਾਣ ਵਾਸਤੇ ਮੇਰੇ ਕੋਲ ਕੋਈ ਫੋਰ ਵੀਲਰ ਹੈ ਨਹੀਂ ਸੀ। ਟੂ ਵੀਲਰ 'ਤੇ ਤਾਂ ਤੁਹਾਨੂੰ ਪਤਾ ਵੀ ਜਾ ਹੀ ਨਹੀਂ ਸਕਦੇ, ਜਦੋਂ ਹੁਣ ਜਦੋਂ ਡਿਲੀਵਰੀ ਹੋਣ ਵਾਲੀ ਆਪਾਂ ਕਿਵੇਂ ਲੈ ਕੇ ਜਾਵਾਂ। ਚਲੋ ਦੋ ਚਾਰ ਦੋਸਤਾਂ ਨੇ ਆਪਾਂ ਕਿਹਾ ਸੀ, ਇੱਕ ਦੋਸਤ ਨੇ, ਕਿਉਂਕਿ ਰਾਤ ਦੀ ਡਿਲੀਵਰੀ ਸੀ, ਇੱਕ ਦੋਸਤ ਨੇ ਵਿਚਾਰੇ ਨੇ ਚੱਕਿਆ ਫੋਨ ਅੱਧੇ ਘੰਟੇ ਬਾਅਦ, ਕਈ ਦੋਸਤਾਂ ਨੂੰ ਕੀਤਾ ਅੱਧੇ ਘੰਟੇ ਬਾਅਦ, ਚਲੋ ਅੱਧਾ ਪੌਣਾ ਘੰਟਾ ਲੇਟ ਦੇ ਗਏ। ਮੈਨੂੰ ਅੱਜ ਵੀ ਦਿਮਾਗ 'ਚ ਉਹੀ ਆ ਵੀ ਸ਼ਾਇਦ ਉਹਦੇ ਕਰਕੇ ਨਾ ਮੇਰੀ ਬੱਚੀ 'ਚ ਕੋਈ ਡਿਫੈਕਟ ਆ ਗਿਆ ਹੋਵੇ।
ਉਸ ਸਮੇਂ ਤੇ ਨਹੀਂ ਪਹੁੰਚ ਸਕੇ ਪਰ ਇਲਾਜ ਕਰਾਉਣ ਦੇ ਲਈ
ਹਾਂ, ਮੈਨੂੰ ਮੈਨੂੰ ਇਹ ਲੱਗਦਾ ਹੈ। ਇਸੇ ਲਈ ਮੈਂ ਆਟੋ ਦੇ ਉੱਤੇ ਗਰਭਵਤੀ ਮਹਿਲਾਵਾਂ ਲਈ ਫ੍ਰੀ ਸੇਵਾ ਕੀਤੀ ਸੀ। ਮੈਂ ਕਿਸੇ ਦੇ ਮਗਰ ਨਹੀਂ ਲੱਗਿਆ ਨਾ ਮੈਂ,
ਚਲੋ ਤੁਹਾਡੇ ਮਨ 'ਚ ਇਹ ਪੈਦਾ ਹੋਇਆ ਵੀ ਜਿਵੇਂ ਮੇਰੀ ਬੇਟੀ ਇਲਾਜ ਦੀ ਘਾਟ ਕਰਕੇ ਅ, ਸਮੇਂ ਤੇ ਨਾ ਪਹੁੰਚ ਸਕੀ, ਕਿਸੇ ਹੋਰ ਦੀ ਬੇਟੀ ਨਾ ਹੋਵੇ ਇਸ ਤਰ੍ਹਾਂ।
ਹਾਂ ਵੀ ਕਿਸੇ ਦਾ ਹੋਰ, ਹਾਂ ਹਾਂ ਸਮੇਂ ਬਸ ਕਿ ਕੋਈ ਵੀ ਬੱਚਾ ਨਾ ਹੋਵੇ, ਬੇਟਾ ਬੇਟੀ ਸਭ ਇੱਕ ਸਮਾਨ ਹੈ, ਕਿਸੇ ਨੂੰ ਵੀ ਨਾ ਆਇਆ। ਫਿਰ ਮੈਂ ਇੱਕ ਦੂਜੀ ਚੀਜ਼ ਲਿਖਾਈ ਸੀਗੀ ਵੀ ਤੁਸੀਂ ਮਤਲਬ ਵੀ ਮੇਰਾ A B positive blood group ਹੈ ਜੀ, ਹਰ ਬੱਚੇ ਵਾਸਤੇ ਮੇਰਾ A B positive blood group ਹਮੇਸ਼ਾ ਮੇਰੀ, ਤੇ ਜਿੱਥੇ ਤੱਕ ਮੈਂ ਪਹੁੰਚ ਸਕਦਾ ਉੱਥੋਂ ਤੱਕ ਉਹ ਵੀ ਲਿਖਾਇਆ ਸੀ। ਫਿਰ ਤੀਜਾ ਐਕਸੀਡੈਂਟ ਐਮਰਜੈਂਸੀ ਉਹ ਵੀ ਲਿਖਾਇਆ ਸੀ। ਇਹ ਤਿੰਨੇ ਸੇਵਾ ਜੀ ਮੈਂ ਫ੍ਰੀ ਕਰਦਾ ਸੀ। ਫਿਰ ਜੀ ਮੈਂ ਆਟੋ ਚਲਾਉਂਦੇ ਉਹੀ ਗੱਲ ਵੀ ਪਰਮਾਤਮਾ ਪਤਾ ਨਹੀਂ ਸਾਨੂੰ ਕਿੰਨੀ ਵਾਰ ਪਰਖਦਾ। ਮੇਰੀ ਮੈਚ ਖੇਡਦੇ ਦੀ ਡਿਸਕ ਦੀ ਪ੍ਰੋਬਲਮ ਹੋ ਗਈ, ਮੇਰੇ ਆਹ ਮਣਕੇ ਨੀਚੇ ਵਾਲੇ ਹਿੱਲ ਗਏ।
ਫਿਰ ਜਦੋਂ ਮੈਂ ਆਟੋ ਚਲਾਉਂਦਾ ਸੀ, ਜਦੋਂ ਬੁਰਕਦਾ ਸੀ ਤਾਂ ਮੇਰੇ ਦਰਦ ਹੁੰਦਾ ਸੀ ਇੱਥੇ, ਤੇ ਫਿਰ ਮੇਰੀਆਂ ਚੀਕਾਂ ਹੀ ਨਿਕਲਦੀਆਂ ਸੀ। ਮੈਂ ਐਵੇਂ ਕਹਾਂ ਇਲਾਜ ਉਹਦਾ ਵੀ ਨਹੀਂ ਕਰਾਇਆ, ਉਹ ਖਾਲੀ ਬੈਲਟ ਬੰਨ੍ਹ ਕੇ ਵੀ ਮੇਰੇ ਇੱਥੇ ਮੈਂ ਕੰਮ ਕਰਦਾ ਕਈ ਵਾਰੀ। ਫਿਰ ਮੈਨੂੰ ਆਟੋ ਜੀ ਛੱਡਣਾ ਪਿਆ, ਇਹ ਕੰਮ ਕੀਤਾ। ਆਟੋ ਮੈਂ ਉਹਦੇ ਕੋਲੇ ਰੱਖਿਆ ਛੇ ਮਹੀਨੇ, ਉਸ ਤੋਂ ਬਾਅਦ ਚ ਵੀ ਵੀ ਯਾਰ ਮੈਂ ਆਟੋ ਤੇ ਵੀ ਗੇੜਾ ਲਾ ਲਿਆ ਕਰੂੰਗਾ, ਪਰ ਲੋਟ ਨਹੀਂ ਆਇਆ।
ਉਸ ਤੋਂ ਬਾਅਦ ਇਹ ਵੀ ਕੰਮ ਔ- ਔਖਾ ਹੈ ਵੀ ਭਾਰ ਭੂਰ ਚੱਕਣਾ ਪੈਂਦਾ ਇਹਦੇ ਵਿੱਚ ਵੀ।
ਆ ਆ ਓਵਨ ਆ ਨਾ ਜੀ, ਇਹ ਬਹੁਤ ਭਾਰਾ। ਉਹ ਤਾਂ ਚਲੋ ਮੇਰੀ ਜੀਵਨ ਸਾਥਣ ਮੇਰੇ ਨਾਲ ਹੀ ਖੜੀ ਹੈ, ਚਲੋ ਇਹਨਾਂ ਨਾਲ ਵੀ ਤੁਸੀਂ ਗੱਲ ਕਰੋ।
ਉਹਨਾਂ ਨਾਲ ਗੱਲ ਕਰਾਂਗੇ ਕਿ ਆਪਾਂ ਤਾਂ ਹੀ ਆਪਾਂ ਹੌਲੀ ਹੌਲੀ ਆਪਾਂ ਗੱਲ
ਹਾਂਜੀ, ਵੀ ਇਹ ਮੇਰਾ, ਹਾਂ, ਇਹ ਮੇਰਾ ਬਹੁਤ ਸਾਥ ਦਿੰਦੀ ਹੈ। ਪਹਿਲਾਂ ਮੈਂ ਸਟਾਰਟਿੰਗ ਦੇ ਵਿੱਚ ਇਕੱਲੇ ਨੇ ਕੋਚ ਕੀਤੀ ਤੇ ਇਹ ਮੈਨੂੰ ਕਰਨ ਲੱਗ ਵੀ ਤੇਰੇ ਤੋਂ ਚੱਕਿਆ ਤਾਂ ਜਾਂਦਾ ਨਹੀਂ, ਵੀ ਕਿਉਂ ਇੰਨਾ ਭਾਰ ਇਕੱਲਾ ਚੱਕਦਾ। ਚਲੋ ਇਹ ਮੇਰੇ ਨਾਲ ਆ ਕੇ ਜੀ ਕੰਮ ਕਰਾਉਣ ਲੱਗ ਗਈ, ਮੇਰਾ ਪੂਰਾ ਸਾਥ ਦਿੰਦੀ ਰਹੀ। ਹੁਣ ਚਲੋ ਅਸੀਂ ਦਿਹਾੜੀ ਪੈ ਜਾਂਦੀ ਹੈ ਵਧੀਆ।
ਵੀ ਉਸ ਲਾਈਫ ਤੋਂ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਵੀ ਗੇੜੀਆਂ ਵਾਲੀ ਲਾਈਫ ਸੀਗੀ, ਉਦੋਂ ਪੂਰੇ ਘੁੰਮਦੇ ਫਿਰਦੇ ਗੇੜੀਆਂ ਲਾਉਂਦੇ ਸੀ, ਐਸ਼ ਕਰਦੇ ਸੀਗੇ।
ਹਾਂਜੀ ਹਾਂਜੀ।
ਉਸ ਲਾਈਫ ਤੋਂ ਇਸ ਲਾਈਫ ਤੇ ਆ ਕੇ ਹੁਣ ਕਦੇ ਸੋਚਿਆ ਸੀਗਾ ਵੀ ਇਸ ਤਰ੍ਹਾਂ ਵੀ ਕਦੇ ਲਾਈਫ?
ਐਵੇਂ ਕਮਾ ਸੋਚਿਆ ਨਹੀਂ ਸੀਗਾ ਜੀ, ਜਿਹੇ ਜਿਹੇ ਹਾਲਾਤਾਂ 'ਚ ਪਲੇ ਆ ਰਹੇ ਆ, ਸਭ ਕੁਝ ਖੁੱਲਾ ਡੁੱਲਾ ਸੀ, ਐਵੇਂ ਕਹੀਏ ਪ੍ਰਮਾਤਮਾ ਦੀ ਫੁੱਲ ਕਿਰਪਾ ਸੀ। ਅੱਜ ਵੀ ਘਰ-ਬਾਰ ਆਪਣਾ ਹੈਗਾ, ਪਰ ਉਹੀ ਗੱਲ ਵੀ ਉਹਨਾਂ ਟਾਈਮਾਂ 'ਚ ਜੇ ਮੈਂ ਕੰਮਾਂ ਬਾਰੇ ਸੋਚਦਾ ਨਾ, ਰੱਬ ਨੇ ਟੈਲੈਂਟ ਬੜਾ ਦਿੱਤਾ ਸੀ ਕੰਮਕਾਰ 'ਚ, ਜਿਹੜਾ ਵੀ ਕੰਮ ਕੀਤਾ ਦਿਲ ਨਾਲ ਕੀਤਾ, ਕੀਤਾ ਵਧੀਆ ਹੀ ਹੈ, ਪਰ ਕੀਤਾ ਨਹੀਂ ਕਦੇ ਪੂਰਾ। ਬਹੁਤ ਕੰਮ ਕੀਤੇ, ਡਰਾਈਵਰੀ ਵੀ ਮਕਲੌੜਗੰਜ ਤੇ ਇੱਕ ਅੱਖਾਂ ਮੀਚ ਕੇ ਗੱਡੀ ਲਿਜਾ ਸਕਦਾ ਅੱਜ ਵੀ, ਪਰ ਆਪਦਾ ਕਦੇ ਐਂ ਲਾਇਆ ਨਹੀਂ ਵੀ ਮੈਂ ਇਸ ਕੰਮ ਤੋਂ ਅੱਗੇ ਵਧਣਾ, ਬਸ ਸ਼ੌਕੀਆ ਤੌਰ ਤੇ ਕਰੀ ਗਏ। ਹੁਣ ਐਂ ਜੇ ਆਉਂਦਾ ਵੀ ਕਰਨਾ ਸੀ ਨਾ ਸੀਰੀਅਸ ਕਰਦਾ, ਦੋ ਤਿੰਨ ਸਾਲਾਂ ਦੇ ਵਿੱਚ ਮੈਂ ਸਭ ਕੁਝ ਬਣਾ ਲੈਂਦਾ, ਗਵਾਉਂਦਾ ਨਹੀਂ। ਅਸੀਂ ਮਤਲਬ ਨਾ ਮੈਂਟਲੀ ਬੜੇ ਸਟਰੋਂਗ ਆ ਦੋਨੇ, ਕੋਈ ਚੱਕਰ ਨਹੀਂ, ਮੈਂ ਵੀ ਬਹੁਤ ਸਟਰੋਂਗ ਆ।
ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਵੀ ਕਦੇ ਜਿਵੇਂ ਬਾਬੇ ਨਾਨਕ ਨੇ ਕਿਹਾ, ਮਨ ਜੀਤੇ ਜਗ ਜੀਤ, ਤੇ ਮਨ ਨੂੰ ਜੇ ਜਿੱਤ ਲਿਆ ਜਿਹਨੇ, ਉਹ ਜੱਗ ਜਿੱਤ ਸਕਦਾ।
ਹਾਂ, ਸਾਨੂੰ ਖੁਸ਼ੀ ਬਹੁਤ ਹੁੰਦੀ ਹੈ ਕੰਮ ਕਰਕੇ ਬਈ, ਸਹੁੰ ਲੱਗੇ ਮੈਨੂੰ ਨਾ ਨਜ਼ਾਰਾ ਬੜਾ ਆਉਂਦਾ। ਮੈਂ ਅਗਲੇ ਨੂੰ ਕਸਟਮਰ ਨੂੰ ਕਹਿ ਦਿੰਦਾ ਪੰਜ ਮਿੰਟ ਲੱਗਣੇ, ਮੈਨੂੰ ਐਂ ਲੱਗਦਾ ਮੈਂ ਆਪ ਖੁਸ਼ੀ ਨਾਲ ਬਣਾਉਣਾ, ਦਿਲ ਨਾਲ। ਕੋਈ ਨਹੀਂ ਵੀ ਮੈਂ ਗਾਹਕ ਤੋਰਨਾ, ਪੰਜ ਹੋਰ ਆ ਗਏ ਪਹਿਲਾਂ ਇਹਨਾਂ ਨੂੰ, ਨਾ ਨਾ, ਆਪਾਂ ਆਰਾਮ ਨਾਲ ਕੰਮ ਕਰੀਦਾ ਬਈ, ਤੇ ਸੰਤੁਸ਼ਟੀ ਹੈ।
ਮੇਰੇ ਕੰਮ 'ਚ ਸਵਾਦ ਆਉਣ ਲੱਗ ਗਿਆ।
ਹਾਂ, ਸੰਤੁਸ਼ਟੀ ਹੈ ਪੂਰੀ,
ਜਿਹਨੂੰ ਕੰਮ 'ਚ ਸਵਾਦ ਆਉਣ ਲੱਗਿਆ ਫਿਰ ਉਹ ਉਹਨੂੰ ਕੋਈ ਉਹ ਨਹੀਂ, ਨਾ ਥੱਕਦਾ ਬੰਦਾ ਨਾ ਅੱਕਦਾ ਬੰਦਾ।
ਸਵਾਦ ਆਉਂਦਾ ਮੈਨੂੰ, ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਜਦੋਂ ਬਣਾਉਣਾ ਨਾ ਕੁਛ, ਮੈਨੂੰ ਬੜੀ ਨਜ਼ਾਰਾ ਆਉਂਦਾ।
ਤੇ ਆਪਣੇ ਜੀਵਨ ਸਾਥੀ ਬਾਰੇ ਕੀ ਕਹੋਗੇ, ਜਿਵੇਂ ਤੁਹਾਡਾ ਇੰਨਾ ਸਾਥ ਦੇ ਰਿਹਾ ਜਿਵੇਂ?
ਦੇਖੋ ਜੀ, ਜਿਹੜੀ ਕੁੜੀ ਮੇਰੇ ਘਰ ਦਾ ਸਾਰਾ ਕੰਮ ਕਰਕੇ ਮੇਰੀ ਬੱਚੀ ਨੂੰ ਸਪੈਸ਼ਲ ਨੂੰ ਉਹਨੂੰ ਸਾਰਾ ਕੁਝ ਤਿਆਰ ਬਿਆਰ ਕਰਕੇ ਨਵਾ ਧਵਾ ਕੇ ਸਾਰਿਆਂ ਨੂੰ ਰੋਟੀ ਪਾਣੀ ਕਰਾ ਕੇ ਇੱਥੇ ਨਾਲ ਮੇਰੇ ਆ ਕੇ ਖੜ੍ਹਦੀ ਹੈ। ਫਿਰ ਰਾਤ ਨੂੰ ਜਦੋਂ ਅਸੀਂ ਜਾਵਾਂਗੇ ਸਾਰਾ ਗਿਆਰਾਂ ਬਾਰਾਂ ਵਜੇ ਤੱਕ ਨੇ ਫਿਰ ਸਾਰਾ ਕੁਝ ਧੋਣਾ ਖਵਾਉਣਾ ਉਹਨਾਂ ਨੂੰ। ਫਿਰ ਉਹ ਕੁੜੀ ਦੇ ਮੂੰਹ ਚੋਂ ਤੁਸੀਂ ਆਪ ਸੁਣ ਲਿਓ ਵੀ ਉਹਨੇ ਕਦੇ ਜ਼ਿੰਦਗੀ 'ਚ ਸ਼ਿਕਾਇਤ ਨਹੀਂ ਕੀਤੀ। ਉਹ ਸਗੋਂ ਮੈਨੂੰ ਹੋਰ ਹੌਸਲਾ ਦਿੰਦੀ ਹੈ ਵੀ ਤੁਸੀਂ ਕੋਈ ਨਹੀਂ, ਮੈਂ ਤੁਹਾਡੇ ਨਾਲ ਹਾਂ, ਮਿਹਨਤ ਹੀ ਕਰਦੇ ਹਾਂ, ਕਿਸੇ ਦਾ ਡਰ ਮਰ ਜਿੰਨੀ ਮਰਜ਼ੀ। ਤੇ ਉਹਨੂੰ ਐ ਭਰੋਸਾ ਹੈ ਵੀ ਮੈਂ ਮਿਹਨਤ ਹੀ ਕੀਤੀ ਹੈ। ਦੇਖੋ ਆਪਾਂ ਯਾਰੀ ਦੋਸਤੀ 'ਚ ਮੈਂ ਪੈਸਾ ਖਰਾਬ ਕੀਤਾ, ਐਵੇਂ ਕਹਾਂ ਮੈਂ ਵੀ ਯਾਰੀਆਂ ਦੋਸਤੀਆਂ ਨਿਭਾਈਆਂ, ਵੀ ਚਲੋ ਉਹ ਗੱਲਾਂ ਬਾਅਦ ਪਹਿਲਾਂ ਦੀਆਂ ਸੀਗੀਆਂ, ਹੁਣ ਨਹੀਂ ਹੈ ਕੁਛ। ਕੁਛ ਕੁ ਯਾਰ ਦੋਸਤ ਅੱਜ ਵੀ ਉਹੀ ਜਿਹੇ ਨਾਲ ਖੜੇ ਆ।
ਪਰ ਸਾਰਾ ਕੁਝ ਨਾਲ ਨਾਲ ਚੱਲਦਾ ਹੁੰਦਾ, ਜਿਵੇਂ ਯਾਰੀ ਦੋਸਤੀ ਵੀ, ਮੌਜ ਮਸਤੀ ਵੀ ਤੇ ਕੰਮਕਾਰ ਵੀ, ਆਪਾਂ ਕੈਰੀਅਰ ਵੀ ਨਾਲ ਨਾਲ ਸੋਚਣਾ ਪੈਂਦਾ। ਇਹ ਆਪਾਂ ਮੈਸੇਜ ਦੇਣਾ ਚਾਹੁੰਦੇ ਹਾਂ ਲੋਕਾਂ ਨੂੰ, ਸਾਰਾ ਕੁਝ ਆਪਾਂ ਬੈਲੈਂਸ ਰੱਖੀਏ ਲਾਈਫ 'ਤੇ।
ਮੈਂ ਤਾਂ ਉਹੀ ਦੇਖੋ, ਉਹ ਠੋਕਰਾਂ ਖਾ ਕੇ ਕੁਛ ਲੋਕਾਂ ਨੂੰ ਸਮਝ ਆਉਂਦੀ ਹੈ, ਕੁਛ ਪਹਿਲਾਂ ਸਮਝ ਜਾਂਦੇ ਆ ਜਾਂ ਉਹਨਾਂ ਦੇ ਸਰਕਲ ਇਹੋ ਜਿਹੇ ਹੁੰਦੇ ਆ। ਮੈਂ ਅੱਜ ਵੀ ਇਹ ਕਹਿਣਾ ਵੀ ਦੇਖੋ, ਤੁਸੀਂ ਆਪਦੀ ਜਦੋਂ ਉਮਰ ਦੇ ਪੜਾਅ ਤੇ ਉਸ ਤੇ ਹੁੰਦੇ ਨਾ, ਜਦੋਂ ਤੁਸੀਂ ਗਾਂਹ ਵਧਣਾ ਹੁੰਦਾ ਆਪਦੇ ਕੈਰੀਅਰ ਵੱਲ, ਉਦੋਂ ਤੁਸੀਂ ਮੇਨ ਫੋਕਸ ਕੈਰੀਅਰ ਤੇ ਰੱਖਣਾ ਹੈ। ਦੂਜੀ ਆਪਸ਼ਨ ਦੇਣੀ ਹੈ ਆਪਦੀ ਲਾਈਫ ਇੰਜੋਏ ਵੀ ਕਰਨੀ ਜ਼ਰੂਰੀ ਹੈ। ਤੀਜੀ ਆਪਸ਼ਨ ਦੇਣੀ ਹੈ ਜੇ ਤੁਸੀਂ ਕੋਈ ਚੰਗਾ ਕੰਮ ਕਰ ਸਕਦੇ ਹੋ, ਮਾੜਾ ਤਾਂ ਨਾ ਕਰੋ, ਜੇ ਚੰਗਾ ਕਰ ਸਕਦੇ ਹੋ। ਬਸ ਆਹ ਤਿੰਨ ਚੀਜ਼ਾਂ ਤੇ ਤੁਸੀਂ ਤੁਰੇ ਰਹੋ, ਵਧੀਆ ਜ਼ਿੰਦਗੀ ਕੱਟੋਗੇ ਮੇਰੇ ਖਿਆਲ 'ਚ।
ਆਪਾਂ ਦੁ- ਦੁਬਾਰਾ ਤੁਹਾਡੇ ਨਾਲ ਗੱਲ ਕਰਦੇ ਹਾਂ, ਪਹਿਲਾਂ ਤੁਹਾਡੇ ਭੈਣ ਜੀ ਨਾਲ ਗੱਲ ਕਰ ਲਈਏ। ਭਾਜੀ ਨਮਸਕਾਰ, ਸਤਿ ਸ਼੍ਰੀ ਅਕਾਲ।
ਨਮਸਕਾਰ, ਸਤਿ ਸ਼੍ਰੀ ਅਕਾਲ।
ਕੀ ਨਾਮ ਹੈ?
ਮੇਰਾ ਨਾਮ ਪ੍ਰੀਤ।
ਪਤਾ ਕਿਵੇਂ ਲੱਗਦਾ, ਤੁਸੀਂ ਇੰਨਾ ਮਿਹਨਤ ਕਰਦੇ ਹੋ ਆਪਣੇ ਹਸਬੈਂਡ ਨਾਲ ਆ ਕੇ ਹੱਥ ਵਟਾਉਂਦੇ ਹੋ, ਕਦੇ ਐਂ ਨਹੀਂ ਹੁੰਦਾ ਵੀ ਜਿਵੇਂ ਕਹਿੰਦੀ ਆ ਵੀ ਮੈਂ ਘਰ ਦਾ ਕੰਮ ਕਰਕੇ ਥੱਕ ਗਈ, ਹੁਣ ਇੱਥੇ ਆ ਕੇ ਵੀ ਕਰਾਂ ਮੈਂ, ਇਹੀ ਜਿਹੀ ਕਦੇ ਐਂ ਨਹੀਂ ਹੁੰਦਾ?
ਕੰਮ ਕਰਕੇ ਥੱਕਣਾ, ਉਹ ਚ ਥੱਕਦਾ ਬੰਦਾ ਜਿਹ 'ਚ ਇੰਜੋਏ ਨਾ ਕਰੇ। ਦੇਖੋ, ਘਰ ਦਾ ਕੰਮ ਤਾਂ ਚੱਲੀ ਜਾਣਾ ਸਾਰੀ ਜ਼ਿੰਦਗੀ, ਉਹਦੇ ਨਾਲ ਨਾ ਤਾਂ ਕੁਝ ਸਿੱਖਣ ਨੂੰ ਮਿਲਣਾ, ਨਾ ਕੋਈ ਕਮਾਈ ਹੋਣੀ ਹੈ। ਹੁਣ ਜਿਹੜੇ ਲੇਡੀਜ਼ ਦਾ ਕੰਮ ਹੈ ਨਾ, ਲੇਡੀਜ਼ ਦਾ ਕੀ ਹੈ, ਘਰੇ ਕੰਮ ਕਰੀ ਜਾਣਗੀਆਂ, ਤਿੰਨ ਸੌ ਪੈਂਸਠ ਦਿਨ ਕੰਮ ਹੈ, ਕੋਈ ਛੁੱਟੀ ਨਹੀਂ ਹੈ ਤੇ ਕੋਈ ਐਪਰੀਸ਼ੀਏਸ਼ਨ ਵੀ ਨਹੀਂ ਹੁੰਦੀ। ਚਲੋ ਮੇਰੀ ਫੈਮਿਲੀ ਤਾਂ ਅੱਛੀ ਹੈ, ਕਰਦੀ ਹੈ, ਪਰ ਨਹੀਂ ਹੁੰਦੀ ਲੇਡੀਜ਼ ਵੀ ਤੂੰ ਘਰ ਦਾ ਕੰਮ ਹੀ ਕਰੇ ਫਿਰ ਕੀ ਹੋਇਆ, ਅਸੀਂ ਰੋਟੀ ਖਾ ਲਈ ਤਾਂ ਖਾ ਲਈ, ਕਿਸੇ ਨੇ ਪੁੱਛਣਾ ਨਹੀਂ ਵੀ ਖਾ ਲਈ ਕਿ ਨਹੀਂ ਖਾ ਲਈ। ਅੱਛਾ, ਉਹੀ ਮੈਂ ਹੁਣ ਘਰੇ ਵੀ ਕੰਮ ਕਰ ਰਹੀ ਹਾਂ, ਇੱਧਰ ਵੀ ਕਰ ਰਹੀ ਹਾਂ, ਤਾਂ ਉਹ ਇੰਪ੍ਰੈਸ਼ਨ ਹੋਰ ਹੀ ਪੈ ਰਿਹਾ। ਇਹ ਸੋਚ ਸੋਚ ਦੀ ਗੱਲ ਹੈ। ਜੇ ਤੁਸੀਂ ਸਹੀ ਸੋਚੋਗੇ ਵੀ ਯਾਰ ਮੈਂ ਘਰ ਦਾ ਕੰਮ ਹੀ ਕਰਨਾ, ਮੈਂ ਹੁਣ ਮੈਂ ਥੱਕ ਗਈ, ਮੈਂ ਕਰ ਨਹੀਂ ਸਕਦੀ ਹਾਂ, ਤਾਂ ਤੁਹਾਡੀ ਜਿਹੜਾ ਸ਼ਮਤਾ ਹੈ ਨਾ, ਸਟੈਮਿਨਾ ਹੈ ਨਾ, ਉੱਥੋਂ ਤੱਕ ਹੀ ਰੁਕ ਜੂਗਾ। ਹੁਣ ਮੈਂ ਘਰ ਦਾ ਵੀ ਕਰਕੇ ਇੱਥੇ ਵੀ ਕਰ ਰਹੀ ਹਾਂ, ਫਿਰ ਵੀ ਮੈਨੂੰ ਘਰੇ ਜਾ ਕੇ ਆਉਂਦਾ ਵੀ ਯਾਰ ਮੈਂ ਹੁਣ ਨਿਬੇੜਨਾ, ਕੱਲ੍ਹ ਮੈਂ ਕਿਉਂ, ਕੱਲ੍ਹ ਮੈਂ ਕੰਮ ਤੇ ਜਾਣਾ। ਇੱਕ ਨਵਾਂ ਦਿਨ ਹੈ, ਇੱਕ ਨਵੀਂ ਜੋਬ, ਨਵੇਂ ਲੋਕ ਮਿਲਣਗੇ, ਕੁਛ ਸਿੱਖਣ ਨੂੰ ਮਿਲੂਗਾ, ਬਾਹਰ ਜਾ ਕੇ ਸਿੱਖਣ ਨੂੰ ਮਿਲੂਗਾ। ਘਰੇ ਕੋਈ ਝਾੜੂ ਪੋਚਾ ਕਰੀ ਜਾਣਾ ਰੋਜ਼ ਹਰੇਕ ਕਰਦਾ, ਕੋਈ ਮੈਂ ਹੀ ਨਹੀਂ ਕਰਦੀ, ਹਰੇਕ ਕਰਦਾ ਹੈ। ਇਸ ਕਰਕੇ ਲੱਗਿਆ ਹੀ ਨਹੀਂ ਕਦੇ ਥਕਾਨ ਥਕੂਨ ਤਾਂ ਮਹਿਸੂਸ ਹੀ ਨਹੀਂ ਹੁੰਦੀ ਕਦੇ।
ਕਦੇ ਕੋਈ ਰੱਬ ਤੋਂ ਕੋਈ ਉਹ ਤਾਂ ਨਹੀਂ ਹੋਇਆ ਕਿਤੇ ਵੀ ਗਿਲਾ ਸ਼ਿਕਵਾ ਵੀ ਰੱਬ ਨੇ ਇਸ ਤਰ੍ਹਾਂ ਮਿਹਨਤ?
ਬਿਲਕੁਲ ਵੀ ਨਹੀਂ। ਮੈਂ ਤਾਂ ਜੀ ਇਹ ਮੰਨਦੀ ਵੀ ਜੇ ਰੱਬ ਨੇ ਜਿਹਨੂੰ ਸਬਰ ਸੰਤੋਖ ਦਿੱਤਾ ਨਾ, ਉਹਨੂੰ ਸਭ ਕੁਝ ਦਿੱਤਾ। ਨਹੀਂ ਤਾਂ ਤੁਹਾਡੇ ਕੋਲ ਕਰੋੜਾਂ ਵੀ ਹੈ, ਅਰਬਾਂ ਵੀ ਹੈ, ਤੁਹਾਡੇ ਕੋਲ ਸਬਰ ਸੰਤੋਖ ਹੈ ਨਹੀਂ ਨਾ, ਤੁਹਾਨੂੰ ਟੇਕ ਹੀ ਹੈ। ਤੇ ਜੇ ਤੁਹਾਡੇ ਕੋਲ ਸਬਰ ਸੰਤੋਖ ਹੈ ਤਾਂ ਤੁਸੀਂ ਥੋੜ੍ਹੇ ਜਿਹੇ ਵੀ ਐਂ ਮਾਣੋਗੇ ਵੀ ਯਾਰ ਬਹੁਤ ਹੈ। ਬਾਕੀ ਐਂ ਹੁੰਦਾ ਵੀ ਜਦੋਂ ਆਪਣਾ ਪਰਿਵਾਰ ਵਧੀਆ ਮਿਲ ਜੇ, ਆਪਣਾ ਸਾਥੀ ਵਧੀਆ ਹੋਵੇ, ਫਿਰ ਤਾਂ ਕਿਸੇ ਚੀਜ਼ ਦੀ ਘਾਟ ਰਹਿੰਦੀ ਨਹੀਂ ਹੈ ਨਾ। ਕਿਉਂਕਿ ਦੇਖਿਆ ਹੋਇਆ ਜੀ, ਸਮਾਜ 'ਚ ਤੁਰਦੇ ਫਿਰਦੇ ਰਹਿੰਦੇ, ਦੇਖਿਆ ਹੋਇਆ ਹੈਗਾ, ਕਰੋੜ ਹੁਣ ਸਾਡੇ ਕੋਲੇ ਆਉਂਦੇ, ਵੱਡੀ ਵੱਡੀ ਗੱਡੀਆਂ ਵਾਲੇ ਵੀ ਆਉਂਦੇ ਆ, ਹਰੇਕ ਤਰ੍ਹਾਂ ਦਾ ਗਾਹਕ ਆਉਂਦਾ। ਪਰ ਹੁਣ ਇੱਥੇ ਜਾ ਕੇ ਤਾਂ ਪੱਕਾ ਹੀ ਪਤਾ ਲੱਗ ਗਿਆ ਯਾਰ ਵੀ ਆਪਾਂ ਬਹੁਤ ਖੁਸ਼ ਹਾਂ, ਆਪਾਂ ਬਹੁਤ ਅੱਛੇ ਹਾਂ।
ਮਤਲਬ ਜਿਹਦੇ ਮਨ 'ਚ ਸਬਰ ਸੰਤੋਖ ਹੈਗਾ ਤਾਂ ਪੈਸਾ ਤਾਂ ਬਾਅਦ ਦੀ ਗੱਲ ਹੈ, ਪਹਿਲਾਂ ਆਪਣੇ ਮਨ 'ਚ ਜੇ ਆਪਣੇ ਕੋਲ ਲੱਖਾਂ ਕਰੋੜਾਂ ਰੁਪਏ ਹੈਗਾ ਤੇ ਆਪਾਂ ਨੂੰ ਐਂ ਲੱਗਦਾ ਵੀ ਆਪਾਂ ਯਾਰ ਹੋਰ ਉਹ ਤੋਂ ਅੱਗੇ ਵਧੀਏ, ਹੋਰ ਅੱਗੇ ਟੱਪ ਜਾਈਏ, ਉਹ ਤੋਂ ਰੇਸ 'ਚ ਪੈ ਜਾਈਏ।
ਬਿਲਕੁਲ ਜੀ, ਬਾਅਦ ਦੀ ਗੱਲ। ਹਾਂ, ਬਿਲਕੁਲ ਜੀ, ਬਿਲਕੁਲ। ਹਾਂ,
ਤਾਂ ਤੁਸੀਂ ਕਿਸੇ ਰੇਸ 'ਚ ਨਹੀਂ ਪਏ, ਆਪਦੇ ਮਤਲਬ ਕਿ ਰਲ ਰਲ ਕੇ ਕੰਮ ਕਰਦੇ।
ਨਾ ਨਾ, ਮੈਂ ਪਤਾ ਕੀ ਹੈ ਜੀ, ਪੈਸੇ ਪਿੱਛੇ ਤਾਂ ਮੈਂ ਕਦੇ ਜ਼ਿੰਦਗੀ 'ਚ ਨਹੀਂ ਭੱਜੀ। ਦੇਖੋ, ਮੇਰੀ ਆਪ ਦੀ ਫੈਮਿਲੀ ਵੀ, ਮੇਰੇ ਪੇਕੇ ਉਹ ਵੀ ਅੱਛੀ, ਮੇਰੇ ਡੈਡੀ ਵੀ ਸਰਕਾਰੀ ਨੌਕਰੀ ਸੀ, ਮੇਰੀ ਦੋਨੇ ਭੈਣਾਂ ਜੌਬ ਕਰਦੀਆਂ ਸੀ, ਸਭ ਕੁਝ। ਸਾਡੀ ਲਵ ਮੈਰਿਜ। ਹੁਣ ਇਹਨਾਂ ਨਾਲ ਮੈਰਿਜ, ਕਿਉਂਕਿ ਤੁਹਾਨੂੰ ਇਹਨਾਂ ਨੇ ਦੱਸ ਹੀ ਦਿੱਤਾ ਹੈ ਵੀ ਖੁੱਲੇ ਸੁਭਾਅ ਦੇ ਸੀ, ਘੁੰਮਣਾ ਫਿਰਨਾ। ਮੈਂ ਨਹੀਂ ਕਹਿੰਦੀ ਵੀ ਦੋਸਤਾਂ ਨਾਲ ਨਾ ਘੁੰਮੋ, ਮੈਂ ਨਹੀਂ ਇਹਨਾਂ ਨੂੰ ਕਦੇ ਕਿਹਾ। ਮੈਂ ਕਹਿੰਦੀ ਪੂਰੀ ਇੰਜੋਏ ਕਰੋ ਆਪਦੀ ਲਾਈਫ, ਕੋਈ ਚੱਕਰ ਨਹੀਂ। ਥੋੜਾ ਜਿਹਾ ਟਾਈਮ ਮੈਨੂੰ ਫੈਮਿਲੀ, ਮੈਂ ਤਾਂ ਝੂਠ ਨਾ ਬੋਲੂਗਾ। ਤੁਸੀਂ ਕੁਝ ਵੀ ਬਾਹਰ ਕਰਕੇ ਆ ਰਹੇ ਹੋ, ਮੈਨੂੰ ਦੱਸ ਦਿਓ, ਮੈਨੂੰ ਥਰਡ ਪਰਸਨ ਤੋਂ ਪਤਾ ਨਾ ਲੱਗੇ ਵੀ ਤੁਸੀਂ ਕੀ ਕਰ ਰਹੇ ਹੋ ਬਾਹਰ। ਜੋ ਮਰਜ਼ੀ ਕਰੋ, ਕੋਈ ਚੱਕਰ ਕਦੇ ਵੀ ਨਹੀਂ।
ਕਦੇ ਹੋਇਆ ਤੇ ਨਹੀਂ ਐਂ?
ਚੌਦਾਂ ਸਾਲ ਹੋ ਗਏ ਸਾਡੇ ਵਿਆਹ ਨੂੰ, ਇੱਕ ਚੀਜ਼ ਵੀ ਮੇਰੇ ਤੋਂ ਲੁਕਾਉਂਦੇ ਨਹੀਂ। ਮੈਂ ਤਾਂ ਲੁਕਾਉਣਾ ਹੀ ਕੀ ਹੈ, ਮੈਂ ਤਾਂ ਸਾਰਾ ਦਿਨ ਇਹਨਾਂ ਦੇ ਨਾਲ ਹੀ ਹੁੰਦੀ ਹਾਂ, ਮੈਂ ਤਾਂ ਲੁਕਾਉਣਾ ਹੀ ਕੀ ਹੈ। ਦੇਖੋ, ਮੈਂ ਵਿਆਹ ਤੋਂ ਬਾਅਦ ਮੈਂ ਆਪਦਾ ਕਾਲਜ ਪੂਰਾ ਕੀਤਾ, ਘਰ ਦਾ ਕੰਮ ਕਰਨਾ। ਹਾਲੇ ਤਾਂ ਸਾਡੀ ਫੈਮਿਲੀ ਛੋਟੀ ਹੈ। ਪਹਿਲਾਂ ਤਾਂ ਮੇਰਾ ਦਿਓਰ ਵੀ ਨਾਲ ਸੀ, ਦਰਾਣੀ ਨਾਲ ਸੀ, ਮੇਰੀ ਸੱਸ ਸੀਗੀ, ਮੇਰੀ ਸੱਸ ਤੋਂ ਕੰਮ ਨਹੀਂ ਹੁੰਦਾ ਸੀਗਾ, ਸਾਰੇ ਨਾਲ ਸੀ। ਮੈਂ ਉਦੋਂ ਨਹੀਂ ਕੰਮ ਨੂੰ ਕੰਮ ਸਮਝਿਆ, ਮਤਲਬ ਉਦੋਂ ਇੰਨਾ ਕੰਮ ਕੀਤਾ, ਤਾਂ ਹੁਣ ਤਾਂ ਮੇਰੇ ਲਈ ਕੰਮ ਕੁਝ ਹੈ ਹੀ ਨਹੀਂਗਾ। ਤੂੰ ਗੱਲ ਹੋਈ ਹੈ ਨਾ, ਪਾਰਟਨਰ ਜਦੋਂ ਆਪਣੇ ਨਾਲ ਅੱਛਾ ਹੋਵੇ ਨਾ ਜੀ, ਫੇਰ ਤਾਂ ਜ਼ਿੰਦਗੀ ਦਾ ਸਵਾਦ ਹੀ ਕੁਝ ਹੋਰ ਹੈ। ਨਾਲੇ ਜਿਹੜੇ ਕੰਮ 'ਚ ਤੁਹਾਨੂੰ ਮਜ਼ਾ ਆਉਂਦਾ ਨਾ, ਬੋਝ ਤੁਹਾਨੂੰ ਕਦੇ ਲੱਗਦਾ ਹੀ ਨਹੀਂ, ਕਦੇ ਵੀ ਨਹੀਂ ਲੱਗਦਾ।
ਅੱਛਾ, ਤੁਹਾਡਾ ਵੀ ਫਰੈਂਡ ਸਰਕਲ ਹੋਣਾ, ਸਹੇਲੀਆਂ ਹੋਣੀਆਂ ਨੇ, ਤੁਸੀਂ ਆਪਣੀ ਸਹੇਲੀਆਂ 'ਚ ਉੱਠਦੇ ਬੈਠਦੇ ਹੋਵੋਗੇ, ਕਦੇ ਤੁਹਾਡੀ ਗੱਲ ਨਹੀਂ ਚੱਲਦੀ ਇਸ ਤਰ੍ਹਾਂ ਦੀ ਕੋਈ?
ਹਾਂ, ਮੇਰੇ ਮੈਂ ਮੇਰੇ ਜਿੰਨਾ ਵੀ, ਹਾਂ
ਜਿਵੇਂ ਕਹਿੰਦੇ ਨੇ, ਉਹ ਬਾਈ ਨੇ ਦੱਸਿਆ ਕਿ ਵੀ ਮੇਰੇ ਦੋਸਤ ਬਹੁਤ ਵਧੀਆ ਨੇ ਤੇ ਕਦੇ ਕਿਸੇ ਨੇ ਇਸ ਤਰ੍ਹਾਂ ਗੱਲ ਨਹੀਂ ਕੀਤੀ।
ਹਾਂ
ਆਮ ਤੌਰ ਤੇ ਲੇਡੀਜ਼ ਆਪਸ 'ਚ ਜਿਵੇਂ ਗੱਲਾਂ ਕਰਦੀਆਂ ਕਰਦੀਆਂ ਕਦੇ ਕਹਿ ਦਿੰਦੀਆਂ, ਗੱਲਾਂ ਦੀ ਗੱਲ ਕੱਢ ਦਿੰਦੀਆਂ ਨੇ, ਕਦੇ ਇਹ ਕੋਈ ਗੱਲ ਤਾਂ ਨਹੀਂ ਹੋਈ ਕਦੇ?
ਹਾਂ, ਨਹੀਂ ਨਹੀਂ, ਮੇਰਾ ਜਿਹੜਾ ਵੀ ਸਰਕਲ ਹੈ ਨਾ, ਮੇਰਾ ਜਿਹੜਾ ਸਰਕਲ ਉਹ ਬਚਪਨ ਦਾ ਹੀ ਹੈ। ਮਤਲਬ ਜਦੋਂ ਆਪਾਂ ਐਲ ਕੇ ਜੀ, ਸਾਡੇ ਟਾਈਮ ਤਾਂ ਐਲ ਕੇ ਜੀ ਯੂ ਕੇ ਜੀ ਹੈ ਜਾਂ ਕੁਝ ਹੁੰਦਾ ਸੀ, ਉਦੋਂ ਦਾ ਮੇਰਾ ਸਰਕਲ ਹੈ। ਉਹ ਮੈਨੂੰ ਹਮੇਸ਼ਾ ਪੁੱਛਦੇ ਵੀ ਯਾਰ ਤੇਰੀ ਲਾਈਫ 'ਚ ਮਤਲਬ ਇੰਨਾ ਸਟਰਗਲ ਹੈ, ਤੂੰ ਕਦੇ ਦੱਸਦੀ ਨਹੀਂ, ਹਮੇਸ਼ਾ ਮਤਲਬ ਹੱਸਦੀ ਰਹਿੰਦੀ। ਮੈਂ ਕਹਿੰਦੀ ਯਾਰ ਕਿਹੜਾ ਸਟਰਗਲ, ਇਹ ਤੋਂ ਵੀ ਵੱਧ ਸਟਰਗਲ ਹੈ ਲੋਕਾਂ ਦੀ ਲਾਈਫ 'ਚ। ਮੈਨੂੰ ਜਿਹੜੀ ਪਤਾ ਕੀ ਹੁੰਦਾ, ਪਰਮਾਤਮਾ, ਮੈਂ ਮੰਨਦੀ ਹਾਂ ਵੀ ਜਿਹੜੀ ਚੀਜ਼ ਆਪਾਂ ਨੂੰ ਦਿੱਤੀ ਹੈ ਨਾ, ਉਹ ਐ ਸੋਚੋ ਵੀ ਯਾਰ ਆਪਾਂ ਨੂੰ ਬਹੁਤ ਦਿੱਤਾ, ਬਹੁਤ ਅੱਛਾ ਦਿੱਤਾ। ਜਿਹੜਾ ਨਹੀਂ ਦਿੱਤਾ ਉਹਦੇ ਪਿੱਛੇ ਰੋਈ ਗਏ ਤਾਂ ਫਿਰ ਤਾਂ ਫਿਰ ਜ਼ਿੰਦਗੀ ਕੱਟਣੀ ਔਖੀ। ਔਰ ਮੇਰੇ ਫਰੈਂਡਸ ਲੋਕ ਕਦੇ ਮੈਨੂੰ ਤਾਂ ਮੈਨੂੰ ਹਮੇਸ਼ਾ ਸਲਾਉਂਦੇ ਯਾਰ ਵਧੀਆ। ਸਗਮਾਂ ਦੀ ਜਦੋਂ ਬੰਦਾ ਤੁਹਾਡੀ ਲੱਤ ਖਿੱਚਣ ਲੱਗ ਜੇ, ਤੁਹਾਨੂੰ ਡੀਮੋਟਿਵ ਕਰਨ ਲੱਗ ਜੇ ਨਾ, ਸਮਝ ਲਓ ਤੁਸੀਂ ਕਾਮਯਾਬ ਹੋ ਰਹੇ ਹੋ, ਸਮਝ ਲਓ ਤੁਸੀਂ ਕਾਮਯਾਬ ਹੋ ਰਹੇ ਹੋ। ਜਦੋਂ ਬੰਦਾ ਕੋਈ ਚਾਰ ਬੰਦੇ ਤੁਹਾਡੇ ਬਾਰੇ ਬੁਰਾਈ ਕਰਨ ਲੱਗ ਗਏ ਨਾ ਤੇ ਤੁਸੀਂ ਅੱਛਾ ਕਰ ਰਹੇ ਹੋ, ਸਮਝ ਲਓ ਤੁਸੀਂ ਕਾਮਯਾਬ ਹੋ। ਲੋਕ ਤੁਹਾਡੇ ਤੋਂ ਜੈਲਸ ਕਰ ਰਹੇ, ਤੁਸੀਂ ਕੁਝ ਕਰ ਰਹੇ ਹੋ। ਇਸ ਕਰਕੇ ਮੇਰਾ ਫਰੈਂਡ ਸਰਕਲ ਤਾਂ ਬਿਲਕੁਲ ਹੀ ਇਹੋ ਜਿਹਾ ਨਹੀਂ। ਬਾਕੀ ਅਸੀਂ ਇੱਕੋ ਹੀ ਕਲੋਨੀ 'ਚ ਰਹੇ ਹਾਂ, ਜਿਨ੍ਹਾਂ ਨੂੰ ਮੈਂ ਜਾਣਦੀ ਹਾਂ ਉਹਨਾਂ ਨੂੰ ਇਹ ਜਾਣਦੇ ਨੇ, ਜਿਨ੍ਹਾਂ ਨੂੰ ਇਹ ਜਾਣਦੇ ਨੇ, ਇਹਨਾਂ ਦੇ ਫਰੈਂਡ ਵਗੈਰਾ ਘਰੇ ਆਉਂਦੇ ਨੇ, ਉਹਨਾਂ ਨੂੰ ਮੈਂ ਵੀ ਜਾਣਦੀ। ਸਾਰਾ ਅੱਛਾ ਸਰਕਲ ਹੈ ਇਹਨਾਂ ਦਾ, ਐਸੀ ਤਾਂ ਕੋਈ ਗੱਲ ਨਹੀਂ ਵੀ ਕਿਸੇ ਨੇ ਕਦੇ ਕੁਝ ਕਿਹਾ।
ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਕੰਮ ਕੰਮਕਾਰ 'ਚ ਸੰਗ ਕਰਦੇ ਆ, ਸ਼ਰਮ ਸੰਗ ਸ਼ਰਮ ਕਰਦੇ ਆ ਵੀ ਕੋਈ ਛੋਟਾ ਕੰਮ ਨਹੀਂ ਕਰਨਾ, ਇਸ ਤਰ੍ਹਾਂ ਹੀ ਕਰਨਾ, ਕੰਮਕਾਰ ਵੀ ਛੋਟਾ ਵੱਡਾ ਹੁੰਦਾ?
ਬਿਲਕੁਲ ਵੀ ਨਹੀਂ। ਦੇਖੋ, ਮਿਹਨਤ ਜਿਸ ਕੰਮ 'ਚ ਹੈ ਨਾ, ਹੁਣ ਉਹੀ ਗੱਲ ਹੈ, ਆਪਣੇ ਲੋਕ ਸ਼ਰਮ ਦੀ ਤਾਂ ਪੱਟੇ ਗਏ। ਸ਼ਰਮ ਹੁਣ ਜਿਹੜੇ ਯੂਪੀ ਬਿਹਾਰ ਦੇ ਲੋਕ ਹੈ ਵਿਚਾਰੇ, ਇੱਥੇ ਆ ਕੇ ਇੰਨੀਆਂ ਮਿਹਨਤਾਂ ਕਰਕੇ ਉਹਨਾਂ ਨੇ ਸਭ ਕੁਝ ਬਣਾ ਲਿਆ, ਸ਼ਰਮ ਨਹੀਂ। ਆਪਣੇ ਲੋਕ ਸ਼ਰਮ ਕਰਦੇ ਵੀ ਯਾਰ ਆਹ ਕੰਮ ਹੈ ਇਹ, ਹੁਣ ਨਾਲ ਮੈਂ ਖੜੀ ਹਾਂ, ਕਈ ਲੋਕ ਐਂ ਵੀ ਸ਼ਰਮ ਕਰਦੇ ਵੀ ਯਾਰ ਲੇਡੀਜ਼ ਕਿਉਂ ਖੜੀ ਹੈ, ਯਾਰ ਕਿਉਂ ਨਹੀਂ ਲੇਡੀਜ਼ ਖੜੀ ਬਾਹਰ? ਬਸ ਲੋਕ ਆਪਣੇ ਤਾਂ ਹੀ ਅੱਗੇ ਹੈ। ਕਿਉਂ ਅੱਗੇ ਹੈ?
ਸਭ ਕੰਮ ਕਰ ਰਹੀਆਂ ਲੇਡੀਜ਼। ਆਪਣੇ ਤਾਂ ਪਹਿਲੀ ਗੱਲ ਹੈ, ਸੋਚ ਹੀ ਪਤਾ ਨਹੀਂ ਕਿੰਨੀ ਪਿੱਛੇ ਚੱਲ ਰਹੀ ਹੈ ਵੀ ਲੇਡੀਜ਼ ਮੈਂ ਖੜੀ ਹੈ, ਉੱਧਰ ਖੜੀ। ਮੈਂ ਕਹਿੰਦੀ ਜੀ ਲੇਡੀਜ਼, ਜੇ ਲੇਡੀਜ਼ ਕੁੜੀ ਸਹੀ ਹੈ ਨਾ, ਇੱਕ ਔਰਤ ਸਹੀ ਹੈ ਨਾ, ਮਜਾਲ ਨਹੀਂ ਕੋਈ ਕੁਝ ਕਹਿ ਸਕਦਾ। ਮੈਂ ਕਿ ਮੈਨੂੰ ਕਿੰਨਾ ਟਾਈਮ ਹੋ ਗਿਆ ਤੇ ਖੜੇ ਰਹਿਣ, ਮੈਂ ਨਹੀਂ ਕਦੇ ਤੇ ਕਿਸੇ ਤੋਂ ਉੱਪਰ ਨੀਚੇ ਕੋਈ ਗੱਲ ਸੁਣੀ। ਆਪਾਂ ਪ੍ਰੋਫੈਸ਼ਨਲੀ ਤੌਰ ਤੇ ਆਪਣਾ ਕੰਮ ਕਰੀਦਾ ਤੇ ਉਵੇਂ ਅਗਲੇ ਨੂੰ ਸਰਵ ਕਰੀਦਾ, ਚੀਜ਼ ਬਣਾਈ ਦੀ ਹੈ, ਕੋਈ ਕੁਝ ਨਹੀਂ ਕਹਿੰਦਾ। ਇਹ ਸੋਚ ਹੈ ਲੋਕਾਂ ਦੀ। ਉਹ ਇੰਨੀ ਕਰੋੜਾਂ ਦੀ ਜਨਸੰਖਿਆ ਜੀ, ਇੱਕ ਅੱਧਾ ਤਾਂ ਵਿੱਚ ਹੋਊਗਾ ਹੀ ਇਹੋ ਜਿਹਾ ਜਿਹੜਾ ਤੁਹਾਨੂੰ ਕਰੂਗਾ, ਬਾਕੀ ਚੱਲਦਾ ਹੀ ਰਹਿੰਦਾ।
ਇਹ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ ਵੀ ਲੇਡੀਜ਼ ਜਿਹੜੇ ਕਹਿੰਦੇ ਲੇਡੀ ਕੰਮ ਨਾ ਕਰੇ, ਤਾਂ ਤੁਸੀਂ ਜਿਸ ਤਰ੍ਹਾਂ ਇੱਥੇ ਆ ਕੇ ਖੜ ਕੇ ਕੰਮ ਕਰਦੇ ਹੋ, ਤਾਂ ਲੋਕ ਸੋਚਦੇ ਵੀ ਹੋਣਗੇ, ਕਹਿੰਦੇ ਵੀ ਆ ਲੋਕ ਬਹੁਤ ਬਹੁਤ ਲੋਕਾਂ ਸੁਣਦੇ ਆ, ਹੋ ਸਕਦਾ ਕਮੈਂਟਾਂ 'ਚ ਵੀ ਕਰਨ।
ਹਾਂ
ਉਹਨਾਂ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਇਸ ਤਰ੍ਹਾਂ ਹੀ ਸੋਚ ਰੱਖਦੇ ਲੇਡੀਜ਼ ਦੇ ਅਹ, ਪ੍ਰਤੀ?
ਹਾਂ ਦੇਖੋ ਜੀ, ਜਿਹੜੀ ਤਾਂ ਅੱਛੀ ਸੋਚ ਰੱਖਦੇ ਉਹ ਵਾਕਈ ਲੋਕ ਨੇ, ਤੇ ਜਿਹੜੀ ਰੱਖਦੇ ਬੁਰੀ ਸੋਚ, ਮੈਂ ਤਾਂ ਉਹਨਾਂ ਤੋਂ ਲੋਕਾਂ ਚੋਂ ਹੀ ਨਹੀਂ ਗਿਣਤੀ। ਜਿਹੜਾ ਇਨਸਾਨ ਹੈ ਨਾ, ਉਹ ਸੋਚ ਨਾਲ ਹੀ ਬਣਿਆ, ਨਾ ਤਾਂ ਪੈਸੇ ਨਾਲ ਬਣਦਾ ਹੈ, ਠੀਕ ਹੈ ਨਾ, ਉਹ ਬਣਦਾ ਸੋਚ ਨਾਲ। ਜੇ ਇਨਸਾਨ ਦੀ ਸੋਚ ਸਹੀ ਹੈ, ਮੈਂ ਤਾਂ ਉਸੇ ਨੂੰ ਇਨਸਾਨ, ਜਿਹੜੇ ਥੱਲੇ ਬੁਰੇ ਕਮੈਂਟ ਕਰਦੇ ਆ, ਮੈਂ ਤਾਂ ਸੋਚਦੀ ਹਾਂ ਵੀ ਹੈ ਹੀ ਨਹੀਂ, ਇਹ ਦੁਨੀਆ 'ਚ ਹੀ ਹੈ ਨਹੀਂਗਾ, ਇਹ ਸਿਰਫ ਬੋਲਣ ਆਏ ਨੇ, ਬਕਬਕ ਕਰਨ ਆਏ ਨੇ, ਇਹ ਸਟਰਗਲ ਨਹੀਂ ਕਰਨਾ ਚਾਹੁੰਦੇ, ਆਪਦੀ ਲੇਡੀਜ਼ ਨੂੰ ਬਾਹਰ ਨਹੀਂ ਕੱਢਣਾ ਚਾਹੁੰਦੇ। ਕਈਆਂ ਨੂੰ ਐਂ ਵੀ ਹੁੰਦਾ ਵੀ ਕਿਤੇ ਸਾਡੇ ਤੋਂ ਅੱਗੇ ਨਾ ਨਿਕਲ ਜਾਏ। ਹੁਣ ਮੇਰੇ ਹਸਬੰਡ ਨੇ ਮੈਨੂੰ ਨਾਲ ਖੜਾ ਰੱਖਿਆ ਹੈਗਾ, ਬਹੁਤ ਗੱਲਾਂ ਕਰਦੇ ਅਗਲਾ ਵੀ ਤੇਰੇ ਤੋਂ ਨਹੀਂ ਹੁੰਦਾ ਜੀ ਯਾਰ, ਤੂੰ ਭਰਜਾਈ ਨੂੰ ਨਾਲ। ਪਰ ਜਿਹੜੇ ਚੰਗੀ ਸੋਚ ਵਾਲੇ ਹੁੰਦੇ ਆ, ਉਹ ਕਹਿੰਦਾ ਵਾਕਈ ਯਾਰ ਚੰਗੀ ਗੱਲ ਹੈ। ਮੈਂ ਇੱਥੇ ਇਸ ਕਰਕੇ ਨਹੀਂ ਖੜੀ ਵੀ ਇਹਨਾਂ ਦਾ ਕੰਮ ਨਹੀਂ ਚੱਲ ਰਿਹਾ, ਮੈਂ ਇੱਥੇ ਇਸ ਕਰਕੇ ਖੜੀ, ਇੱਕ ਤਾਂ ਇਹਨਾਂ ਨੂੰ ਡਿਸਕ ਦੀ ਪ੍ਰੋਬਲਮ ਹੈ, ਮੈਂ ਇਹਨਾਂ ਨਾਲ ਸਮਾਨ ਚੁਕਾ ਦੇਣੀ। ਦੂਜਾ ਇਹ ਵੀ ਮੇਰੇ ਤੋਂ ਕੰਮ ਕਰਕੇ ਵੀ ਮੇਰੇ ਤੋਂ ਘਰੇ ਟਾਈਮ ਬਚ ਜਾਂਦਾ, ਔਰ ਉਹ ਘਰੇ ਹੀ ਰਹਿਣਾ ਸਾਰਾ ਦਿਨ। ਹੁਣ ਨਾ ਪਹਿਲਾਂ ਜਿਹੋ ਜਿਹਾ ਮਾਹੌਲ ਹੈ ਨੀ ਗਾ ਵੀ ਆਪਾਂ ਕਿਸੇ ਦੇ ਘਰੇ ਚਲੇ ਗਏ ਸਾਰਾ ਸਾਰਾ, ਉਹ ਮੇਰੀ ਆਦਤ ਵੀ ਨਹੀਂ ਵੀ ਕਿਸੇ ਨਾਲ ਬੈਠੇ ਰਹੋ ਬੈਠੇ ਰਹੋ, ਗੱਲਾਂ ਮਾਰੀ ਗਓ, ਦੁਨੀਆ ਭਰ ਦੀਆਂ ਗੱਲਾਂ ਕਰੀ ਚਲੋ। ਨਾ, ਕੰਮ ਉਹ ਕਰੋ, ਚਾਰ ਪੈਸੇ ਵੀ ਬਣ, ਦੁਨੀਆਦਾਰੀ ਦੇ ਪਤਾ ਲੱਗੇ। ਬਸ ਆਪਦੇ ਹਸਬੰਡ ਨਾਲ ਖੜੀਦਾ, ਹੁਣ ਆਥਣੇ ਅਸੀਂ ਜਾ ਵੜਦੇ ਹਾਂ, ਪਤਾ ਹੀ ਨਹੀਂ ਲੱਗਦਾ ਨੀਂਦ ਕਦੋਂ ਆ ਗਈ। ਕੋਈ ਰੋ ਰੋ ਦਾ ਕੰਮ ਕਰੀ ਚਲੋ, ਉਹਦਾ ਕੋਈ ਫਾਇਦਾ।
ਚਲੋ ਜੀ, ਸਾਡੀਆਂ ਦੁਆਵਾਂ ਤੁਹਾਡੇ ਨਾਲ ਆ। ਅਸੀਂ ਕਹਿੰਦੇ ਜੀ ਤੁਹਾਡਾ ਬਹੁਤ ਵੱਡਾ ਰੈਸਟੋਰੈਂਟ ਖੁੱਲੇ। ਅਸੀਂ ਅਸੀਂ ਆਪਣੇ ਸਾਡੇ ਜਿਹੜੇ ਵਿਊਅਰਸ ਹੈ, ਉਹਨਾਂ ਨੂੰ ਵੀ ਕਹਾਂਗੇ ਕਿ ਅਹ, ਸਰਾਂ ਦੇਸੀ ਫੂਡ, ਇਹਨਾਂ ਨੂੰ ਫੁੱਲ ਸਪੋਰਟ ਕਰੋ, ਕਿਉਂਕਿ ਜਿਹੜਾ ਕ- ਬੰਦਾ ਇਸ ਤਰ੍ਹਾਂ ਇੰਨੀ ਮਿਹਨਤ ਕਰਦਾ ਨਾ, ਉਹਨੂੰ ਸਪੋਰਟ ਕਰਨੀ ਚਾਹੀਦੀ ਹੈ।
Thank you.
ਤੁਸੀਂ ਦੇਖਿਆ ਕਿੰਨੀ ਇਨਸਪੀਰੇਸ਼ਨ ਸਟੋਰੀ ਹੈ। ਹਸਬੈਂਡ ਵਾਈਫ ਦੋਨੋਂ ਰਲ ਕੇ ਕੰਮ ਕਰਦੇ ਆ, ਮਿਹਨਤ ਕਰਦੇ ਆ। ਕਹਿੰਦੇ ਸਾਨੂੰ ਗਰਮੀ ਸਰਦੀ ਕੋਈ ਮਹਿਸੂਸ ਨਹੀਂ ਹੁੰਦਾ, ਕੋਈ ਸੰਗ ਸ਼ਰਮ ਨਹੀਂ, ਕਿਉਂਕਿ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਬਹੁਤ ਹੀ ਵਧੀਆ ਗੱਲਾਂ ਬਾਈ- ਬਾਈ ਨੇ ਕੀਤੀਆਂ ਤੇ ਭੈਣ ਜੀ ਨੇ ਬਹੁਤ ਵਧੀਆ ਗੱਲਾਂ ਕੀਤੀਆਂ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਝੀਲਾਂ ਤੇ ਅਹ, ਬਠਿੰਡਾ ਜੇ ਸਿਟੀ ਆਫ ਲੇਕ ਹੈ, ਦੋ ਨੰਬਰ ਝੀਲ ਦੇ ਬਾਹਰ ਅਹ, ਇਹ ਜਿਹੜਾ ਰੈਸਟੋਰੈਂਟ ਹੈ ਸਰਾਂ ਦੇਸੀ ਫੂਡ, ਇੱਥੇ ਲੱਗਦਾ, ਤੇ ਇੱਥੇ ਫੁੱਲ ਸਪੋਰਟ ਕਰੋ ਤੇ ਇਹਨਾਂ ਦਾ ਆ ਕੇ ਖਾ ਕੇ ਵੀ ਦੇਖੋ। ਇਹਨਾਂ ਦਾ ਕਹਿਣਾ ਜਿਹੜਾ ਇੱਕ ਵਾਰੀ ਸਾਡੇ ਕੋਲ ਆ ਗਿਆ, ਉਹ ਬਾਰ-ਬਾਰ ਆਊਗਾ। ਅਸੀਂ ਬਹੁਤ ਵਧੀਆ ਬਣਾ ਸਾਫ਼ ਸੁਥਰੇ ਤਰੀਕੇ ਨਾਲ ਬਣਾਉਂਦੇ ਹਾਂ। ਤਾਂ ਅੱਜ ਦੇ ਲਈ ਇੰਨਾ ਹੀ। ਮੈਂ Dev karan, ਕੈਮਰੇ ਦੇ ਪਿੱਛੇ ਸੀਨ ਮੇਰਾ, ਤੁਸੀਂ ਦੇਖ ਰਹੇ ਹੋ Panj Pani Tv.